Vigilance ਵਲੋਂ ਗਿਰਫਤਾਰ ਸ਼ਰਾਬ ਕਾਰੋਬਾਰੀ ਹਰਪ੍ਰੀਤ ਸਿੰਘ ਗੁਲਾਟੀ ਨੂੰ Mohali Court ਵਿੱਚ ਪੇਸ਼ ਕੀਤਾ ਗਿਆ ਅਤੇ ਕੋਰਟ ਵੱਲੋਂ ਛੇ ਦਿਨ ਦੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ।
Vigilance department ਨੇ ਜੀ ਇੱਕ ਅਰਜ਼ੀ ਲਾਈ ਸੀ ਪੁਲਿਸ ਰਿਮਾਂਡ ਲੈਣ ਵਾਸਤੇ ਮਿਸਟਰ ਗੁਲਾਟੀ ਨੂੰ ਅਰੈਸਟ ਕਰਕੇ, ਜਿਹੜੇ ਕਿ ਇਹਨਾਂ ਦਾ ਹੀ ਗਵਾਹ ਹੈ ਬਿਕਰਮ ਸਿੰਘ ਮਜੀਠੀਆ ਦੇ ਕੇਸ ਦੇ ਵਿੱਚ। ਸੋ ਅਸੀਂ ਕੋਰਟ ਨੂੰ ਉਹੀ ਜ਼ਾਹਿਰ ਕੀਤਾ ਕਿ ਜੀ ਜੇ ਤੁਸੀਂ ਆਪਣੇ ਗਵਾਹ ਨੂੰ ਵੀ ਗ੍ਰਿਫਤਾਰ ਕਰਕੇ ਪੇਸ਼ ਕਰਾ ਕੇ ਇਹ ਸੋਚਦੇ ਹੋ ਕਿ ਮਾਰ ਕੁਟਾਈ ਕਰਕੇ ਕੋਈ ਬਿਆਨ ਹਾਸਲ ਕਰ ਲੋਗੇ, ਤੇ ਐਟਲੀਸਟ ਕੋਰਟ ਇਸ ਚੀਜ਼ ਨੂੰ ਪਰਮਿਟ ਨਹੀਂ ਕਰ ਸਕਦਾ। ਸੋ ਪ੍ਰੋਵੀਜ਼ਨਸ ਇੰਡੀਅਨ ਐਵੀਡੈਂਸ ਐਕਟ ਦੀਆਂ, code of criminal procedure, B N S S ਦੀਆਂ ਸਾਰੀਆਂ ਬੜੀ ਡਿਟੇਲ ਦੇ ਵਿੱਚ ਅੱਜ ਬਹਿਸ ਹੋਈ। ਸੋ ਕੋਰਟ ਨੇ ਉਹ ਸਾਰੀਆਂ ਚੀਜ਼ਾਂ ਦਾ ਮੱਦੇਨਜ਼ਰ ਕਰਕੇ Vigilance ਨੂੰ ਵੀ ਕੁਝ ਸਵਾਲ ਜਵਾਬੀ ਕੀਤੀ ਹੈ ਤੇ ਉਹ ਅਗਲੀ ਤਰੀਕ ਨੂੰ ਜੀ ਫਿਰ Vigilance ਵੀ ਆਪਣੇ ਪੱਖ ਸਾਹਮਣੇ ਰੱਖੇਗੀ।
ਕਿੰਨੇ ਦਿਨ ਦਾ ਰਿਮਾਂਡ ਸਰ ਲਿਆ ਗਿਆ?
ਫॉर the time being ਛੇ ਦਿਨ ਦਾ ਲਿੱਤਾ ਹੈ ਜੀ ਉਹਨਾਂ ਨੇ।
ਠੀਕ ਹੈ।
Thank you very much.
ਜਿਵੇਂ ਜ਼ਿਕਰ ਇਹ ਹੋ ਰਿਹਾ ਸੀ ਵੀ ਕਈ ਬਿਜ਼ਨਸ ਦੇ ਵਿੱਚ ਇਨਵੋਲਵ ਨੇ, ਦਸ ਕਰੋੜ ਦਾ ਅ, ਨਾਲ ਇਹਦੇ ਵਿੱਚ
ਕਈ ਕੰਪਨੀਆਂ ਦਾ ਵੀ ਨਾਂ ਸਾਹਮਣੇ ਆਇਆ ਕਿ ਉਹਦੇ ਚ
ਇੱਕ ਮਿੰਟ, ਮੈਂ ਇਹਨਾਂ ਦਾ ਸਵਾਲ ਦਾ ਜਵਾਬ ਦੇ ਦਾਂ ਜੀ। ਜੀ।
ਇਹ ਅਸਲੀਅਤ ਦੇ ਵਿੱਚ ਨਿਕਲੀਆਂ ਚੀਜ਼ਾਂ ਜਾਂ ਜਿਵੇਂ ਜ਼ਿਕਰ ਕੀਤਾ ਵੀ ਗਵਾਹ ਬੁਲਾ ਲਿਆ।
ਬ੍ਰਦਰ ਬ੍ਰਦਰ, ਇਸ ਤਰ੍ਹਾਂ ਹੈ, ਤੁਸੀਂ ਐਜ਼ ਅ ਪੱਤਰਕਾਰ ਆਪਣੀ ਲਾਈਫ ਦੇ ਵਿੱਚ ਕੋਈ ਇਹੋ ਜਿਹਾ ਕੇਸ ਨਹੀਂ ਦੇਖਿਆ ਹੋਣਾ ਜਿੱਥੇ ਕਿ ਇੱਕ ਇਨਵੈਸਟੀਗੇਟਿੰਗ ਏਜੰਸੀ ਆਪਣੇ ਹੀ ਗਵਾਹ ਨੂੰ ਗ੍ਰਿਫਤਾਰ ਕਰਦੀ ਹੈ। Is that right or wrong, sir? He is one of the prosecuting prosecution witnesses in Bikram Singh Majithia's case. How can you demolish your own case? ਪਰ ਇਹ ਬੜੀ ਜਲਦੀ ਜ਼ਾਹਿਰ ਹੋ ਜਾਏਗਾ ਜੀ, ਅਗਲੀ ਵਾਰੀ ਪਰਦਾਫਾਸ਼ ਕਰਾਂਗੇ।
ਜੀ। ਇੱਕ ਤਰੀਕੇ ਦੇ ਨਾਲ ਸਾਜ਼ਿਸ਼ ਹੋਈ ਹੈ ਸਾਰਾ ਕੁਝ, ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਵੀ ਪਹਿਲਾਂ ਅ, ਜਾਂਚ ਹੋਈ, ਜਾਂਚ ਗਵਾਹ ਨੂੰ ਹੀ
ਸਰ, ਕਈ ਵਾਰੀ ਨਾ ਗਵਾਹ ਤੁਹਾਡੇ ਮਨ ਦੀ ਗੱਲ ਕੋਰਟ ਨੂੰ ਦੱਸਣ ਲਈ ਸ਼ਾਇਦ ਰਾਜ਼ੀ ਨਹੀਂ ਹੁੰਦਾ ਤੇ ਤੁਹਾਡੀ ਆਪਣੀ ਮਜਬੂਰੀ ਬਣ ਜਾਂਦੀ ਹੈ। ਬੜੀ ਮਿਹਰਬਾਨੀ।
ਠੀਕ ਹੈ।